ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਆਕਲੀਆ ਕਲਾਂ, ਇਹ ਪਿੰਡ ਬਠਿੰਡੇ ਜ਼ਿਲ੍ਹੇ ਦਾ। ਇਹਦੇ ਨੇੜੇ ਇੱਕ ਤਾਂ ਪਿੰਡ ਚੰਦਭਾਨ ਹੈ ਤੇ ਦੂਜਾ ਗੋਨਿਆਣੇ ਤੋਂ ਵੀ ਸੜਕ ਸਿੱਧੀ ਇਸ ਪਿੰਡ ਨੂੰ ਆਉਂਦੀ ਹੈ। ਆਕਲੀਆ ਕਲਾਂ, ਆਕਲੀਆ ਖੁਰਦ ਵੀ ਨੇੜੇ ਹੈ, ਬਲਾੜ ਮਹਿਮਾ ਇਸ ਸਾਈਡ ਦੇ ਪਿੰਡ ਹੈ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਹਾਂ ਦੋਸਤੋ, ਇਹ ਬਾਈ ਹੋਰੀ ਘਰੇ ਖੇਤੀਬਾੜੀ ਦੇ ਨਾਲ ਨਾਲ ਪਸ਼ੂ ਪਾਲਣ ਦਾ ਕੰਮ ਕਰਦੇ ਆ। ਮੈਂ ਇੱਕ ਵਾਰ ਕੈਮਰਾ ਸਾਰੇ ਪਸ਼ੂਆਂ ਤੇ ਮਾਰ ਦਿੰਦਾ, ਕਿਉਂਕਿ ਬਹੁਤ ਵੀਰ ਇਦਾਂ ਦੇ ਫੋਨ ਲਾਉਂਦੇ ਹੁੰਦੇ ਆ ਵੀ ਜਿਹੜੇ ਘਰੋਂ ਸਿੱਧੀ ਫਾਰਮਰ ਦੇ ਕੋਲੋਂ ਮੱਝ ਖਰੀਦਣੀ ਚਾਹੁੰਦੇ ਹੁੰਦੇ ਆ ਜਾਂ ਗਾਂ ਖਰੀਦਣੀ ਚਾਹੁੰਦੇ ਆ, ਤਾਂ ਇਹ ਆਮ ਪਸ਼ੂ ਪਾਲਕ ਹੈ, ਘਰੇ ਰੱਖੇ ਹੋਏ ਇਹਨਾਂ ਦੇ ਪਸ਼ੂ ਆ। ਇਹਨਾਂ ਦੇ ਵਿੱਚੋਂ ਜਿਹੜੀ ਮੱਝ ਵਿਕਾਊ ਆ ਦੋਸਤੋ, ਪਹਿਲੇ ਨੰਬਰ ਤੇ ਤੁਸੀਂ ਮੱਝ ਦੇਖ ਸਕਦੇ ਹੋ, ਇਹ ਫੋਰ ਸੇਲ ਹੈ। ਇਹਦੇ ਬਾਰੇ ਹੀ ਆਪਾਂ ਗੱਲਬਾਤ ਕਰਾਂਗੇ, ਤੁਸੀਂ ਵੀਡੀਓ ਨੂੰ ਐਂਡ ਤੱਕ ਦੇਖਿਓ। ਨੰਬਰ ਸਕਰੀਨ ਉੱਤੇ ਚੱਲਦਾ ਰਹੂਗਾ, ਡਿਟੇਲ ਬਾਈ ਦੱਸ ਦੂਗਾ। ਤਾਜੀ ਸੂਈ ਹੈ, ਇੱਕ ਵਾਰ ਤਾਂ ਇਹ ਆ ਵੀ ਇਹ ਥਣਾਂ ਵੱਲੋਂ ਪਾਸ ਹੋਊਗੀ। ਦੁੱਧ ਕਿੰਨਾ ਇਹਨੇ ਪਿਛਲੇ ਸੂਏ 'ਚ ਦਿੱਤਾ ਉਹ ਬਾਈ ਆਪਾਂ ਨੂੰ ਦੱਸ ਦੂਗਾ। ਤੁਸੀਂ ਆਪ ਜੱਜਮੈਂਟ ਲਾ ਲਓ ਵੀ ਤੁਸੀਂ ਇਸ ਮੱਝ ਤੋਂ ਕਿੰਨਾ ਕੁ ਦੁੱਧ ਲੈ ਸਕਦੇ ਹੋ। ਆਓ ਬਾਈ ਤੋਂ ਡਿਟੇਲ ਪੁੱਛੀਏ। ਬਾਈ ਸਤਿ ਸ੍ਰੀ ਅਕਾਲ, ਨਾਮ ਆਪਣਾ ਦੱਸ ਦਿਓ ਬਾਈ।
ਸਤਿ ਸ਼੍ਰੀ ਅਕਾਲ ਜੀ। ਨਾਮ ਗਗਨਦੀਪ ਸਿੰਘ ਜੀ।
ਗਗਨਦੀਪ ਬਾਈ, ਆਪਾਂ ਪਸ਼ੂ ਇਹ ਸਾਰੇ ਫਿਰ ਘਰ ਦੇ ਹੀ ਆ ਸਾਰੇ ਆਪਣੇ ਕੋਲ?
ਹਾਂ, ਨਹੀਂ, ਆਪਣੇ ਘਰ ਦੀ ਬਰੀਡ ਨਹੀਂ ਤਾਂ ਹੁਣ ਤਿਆਰ ਕਰ ਰਹੇ ਹਾਂ ਜੀ। ਆਪਣੇ ਸਾਰੇ ਖਰੀਦੇ ਵੀ ਆ ਪਸ਼ੂ ਆਪਣੇ ਜੀ।
ਠੀਕ ਹੈ, ਉਹ ਵੈਸੇ ਤੂੰ ਜਾਨੀ ਵਪਾਰ ਨਹੀਂ ਆਪਾਂ ਕਰਦੇ ਹਨ?
ਨਹੀਂ, ਵਪਾਰ ਨਹੀਂ ਕਰਦੇ ਜੀ।
ਠੀਕ ਹੈ, ਦੁੱਧ ਫਿਰ ਡੇਅਰੀ ਦੇ ਉੱਤੇ ਜਾਂਦਾ ਬਾਈ?
ਹਾਂ, ਡੇਅਰੀ ਤੇ ਪਾਉਂਦੇ, ਘਰਾਂ 'ਚ ਵੀ ਜਾਂਦਾ ਜੀ, ਤਿੰਨ ਚਾਰ ਘਰ ਲੱਗੇ ਹੋਏ ਆ ਜੀ।
ਅੱਛਾ, ਤਿੰਨ ਚਾਰ ਘਰ ਵੀ ਲੈ ਜਾਂਦੇ ਆ ਤੇ ਬਾਕੀ ਜਿਹੜਾ ਵੱਧ ਆ ਫਿਰ ਉਹ ਡੇਅਰੀ ਤੇ ਲੈ ਜਾਂਦੇ।
ਹਾਂਜੀ ਹਾਂਜੀ।
ਮੱਝਾਂ ਗਾਵਾਂ ਦੋਨੇ ਤਰ੍ਹਾਂ ਦੇ ਪਸ਼ੂ ਮਿਕਸ ਜਿਹੇ ਹੀ ਰੱਖਦੇ ਹੋ ਨਾ?
ਹਾਂਜੀ ਹਾਂਜੀ।
ਅੱਛਾ, ਅੱਜ ਜਿਹੜੀ ਇਹ ਝੋਟੀ ਜਾਂ ਮੱਝ ਕਹਿ ਲਓ ਵੀ ਵੇਚਣ ਲੱਗੇ ਹੋ, ਕਿੰਨਵਾਂ ਸੂਆ ਸੂਈ ਹੈ?
ਇਹ ਤੀਜੇ ਸੂਏ ਸੂਈ ਹੈ ਜੀ।
ਤੀਜਾ ਸੂਆ।
ਹਾਂਜੀ।
ਅੱਜ ਦਿਨ ਕਿੰਨੇ ਹੋਏ ਸੂਈ ਨੂੰ?
ਇਹ ਕੱਲ੍ਹ ਸ਼ਾਮ ਨੂੰ ਸੂਈ ਹੈ ਜੀ, ਚਾਰ ਕੁ ਵਜੇ ਜੀ।
ਕੱਲ ਸ਼ਾਮ ਨੂੰ ਹੀ ਸੂਈ ਹੈ, ਹਜੇ ਤਾਂ ਫਿਰ ਪੂਰਾ ਇਹਦਾ ਦੁੱਧ ਚੋਇਆ ਹੀ ਨਹੀਂ ਹੋਣਾ, ਥਣਾਂ 'ਚ ਛੱਡਦੇ ਹੋਵਾਂਗੇ ਨਾ।
ਨਹੀਂ ਨਹੀਂ, ਹਾਂਜੀ ਹਾਂਜੀ।
ਐਤਕੀ ਕੱਟਾ ਦਿੱਤਾ ਇਹਨੇ ਬਈ?
ਇਹ ਪਿਛਲੇ ਸਾਲ ਵੀ ਕੱਟਾ ਹੀ ਸੀ ਜੀ।
ਪਿਛਲੇ ਸਾਲ ਵੀ ਕੱਟਾ ਸੀ।
ਪਿਛਲੇ ਸਾਲ ਗੋਲਡਨ ਦਾ ਸੀ, ਐਤਕੀ ਸਤਲੁਜ ਦਾ ਜੀ।
ਠੀਕ ਹੈ। ਅੱਛਾ ਬਈ, ਦੁੱਧ ਦਾ ਪਿਛਲੇ ਸੂਏ ਦਾ ਕੀ ਰਿਕਾਰਡ ਰਿਹਾ?
ਇਹ ਸੋਲਾਂ ਸਤਾਰਾਂ ਲੀਟਰ ਦੁੱਧ ਦਿੱਤਾ ਜੀ ਪਿਛਲੇ ਸੂਏ ਨੇ।
ਪਿਛਲੇ ਸੂਏ ਸੋਲਾਂ ਸਤਾਰਾਂ ਲੀਟਰ ਦੁੱਧ ਇਹਨੇ ਦਿੱਤਾ ਹੈ।
ਹਾਂਜੀ ਹਾਂਜੀ ਹਾਂਜੀ।
ਖਾਣ ਪੀਣ ਦੀ ਕਿਵੇਂ ਹੈ, ਮਤਲਬ ਕਾਫੀ ਹਜਮ ਕਰ ਜਾਂਦੀ ਖੁਰਾਕ ਇਹ, ਚੰਗੀ ਖਾਂਦੀ?
ਹਾਂ, ਖੁਰਾਕ ਤਾਂ ਬਹੁਤ ਆ ਜੀ, ਪਰ ਤੂੰ ਥੋੜ੍ਹਾ ਜਿਹਾ ਨਖਰਾ ਕਰਦੀ ਆ, ਜੇ ਨਾ ਫਿੱਟ ਆਵੇ ਡੋਲ ਵੀ ਦਿੰਦੀ ਹੈ ਜੀ।
ਠੀਕ ਹੈ। ਅੱਛਾ, ਮਤਲਬ ਜਿਹੜੀ ਚੀਜ਼ ਪਸੰਦ ਆ ਫਿਰ ਉਹ ਜ਼ਿਆਦਾ ਖਾਂਦੀ।
ਹਾਂ, ਉਹ ਤਾਂ ਪੂਰਾ ਖਾਂਦੀ ਹੈ ਜੀ।
ਠੀਕ ਹੈ, ਫੀਡ ਤੁਸੀਂ ਘਰ ਦੀ ਬਣਾ ਕੇ ਵਰਤਦੇ ਹੋ?
ਘਰ ਦੀ ਘਰ ਦੀ ਬਣਾ ਕੇ ਜੀ ਸਾਰੀ।
ਠੀਕ ਹੈ। ਅੱਛਾ ਬਈ, ਇਹਦਾ ਆਪਾਂ ਰੇਟ ਕੀ ਰੱਖਦੇ ਹੋ ਮੱਝ ਦਾ?
ਰੇਟ ਇਹਦਾ ਇੱਕ ਲੱਖ ਪੈਂਤੀ ਹਜ਼ਾਰ ਰੁਪਈਆ ਮੁੱਲ ਕਰ।
ਇੱਕ ਲੱਖ ਪੈਂਤੀ ਹਜ਼ਾਰ ਡਿਮਾਂਡ ਹੈ।
ਹਾਂਜੀ।
ਅੱਛਾ, ਇਹ ਫਿਕਸ ਤਾਂ ਨਹੀਂ ਹੈ, ਮਾਨਤਾਨ ਤਾਂ ਹੋਊਗਾ ਇਹਦੇ 'ਚ?
ਮਾਣ ਤਾਣ ਹੋਊਗਾ ਜੀ।
ਠੀਕ ਹੈ, ਖੋਲ੍ਹ ਕੇ ਬਈ ਇਹਨੂੰ ਤੋਰ ਕੇ ਦਿਖਾ ਦਈਏ।
ਹਾਂਜੀ ਹਾਂਜੀ।
ਸੋ ਦੋਸਤੋ, ਇਹ ਮੱਝ ਤੀਜਾ ਸੂਆ ਸੂਈ ਹੈ, ਘਰ ਦੀ ਮੱਝ ਹੈ ਵੀਰ ਦੀ, ਤੇ ਇਹ ਦੁੱਧ ਦਿੰਦੀ ਹੈ। ਪਿਛਲੇ ਸੂਏ 'ਚ ਬਾਈ ਕਹਿੰਦਾ ਵੀ ਸੋਲਾਂ ਸਤਾਰਾਂ ਕਿਲੋ ਵਾਂਗੂ ਦੁੱਧ ਇਸ ਮੱਝ ਨੇ ਦਿੱਤਾ ਹੈ। ਮਧਰੀ ਗੋਡੀ ਦੀ ਮੱਝ, ਜਿਵੇਂ ਪਹਿਲਾਂ ਪੰਜਾਬ ਦੀਆਂ ਮੱਝਾਂ ਦੀ ਜਦੋਂ ਗੱਲ ਕਰਦੇ ਹਾਂ ਦੋਸਤੋ ਤਾਂ ਮਧਰੀ ਗੋਡੀ ਦੀਆਂ ਆਮ ਬਜ਼ੁਰਗਾਂ ਤੋਂ ਸੁਣਦੇ ਹੁੰਦੇ ਸੀ ਵੀ ਜਿਹਦੀ ਅਗਲੀ ਲੱਤ ਛੋਟੀ ਹੁੰਦੀ ਹੈ। ਮਾਰਕਿੰਗ ਨੀਲੀ ਰਾਵੀ ਵਾਲੀ ਹੈ। ਬਾਕੀ ਤੁਸੀਂ ਨਸਲ ਇਹਦੀ ਜਿਹੜੀ ਮਰਜ਼ੀ ਸਮਝੋ, ਜੋ ਮਰਜ਼ੀ ਜੱਜਮੈਂਟ ਕਰਿਓ, ਤੁਹਾਡੀ ਆਪਦੀ ਅੰਡਰਸਟੈਂਡਿੰਗ ਹੈ। ਮੈਂ ਜੋ ਚੀਜ਼ ਦੇਖ ਰਿਹਾ ਉਹ ਤੁਹਾਨੂੰ ਦਿਖਾ ਰਿਹਾ। ਬੱਚਾ ਨਾਲ ਤੋਰ ਲਈਏ ਬਾਈ, ਲੰਬੀ ਤੋਰਾਂਗੇ ਥੋੜੀ ਜੀ।
ਠੀਕ ਹੈ ਜੀ।
ਸੋ ਹਵਾਨਾ ਦੋਸਤੋ ਤੁਸੀਂ ਇੱਥੇ ਦੇਖ ਲਓ। ਬਾਕੀ ਅਜੇ ਇੱਕ ਵਾਰ ਕਿਉਂਕਿ ਕੱਲ੍ਹ ਹੀ ਸੂਈ ਹੈ ਤਾਂ ਪਸ਼ੂ ਇੱਕ ਵਾਰ ਥੋੜ੍ਹਾ ਜਿਹਾ ਫਿੱਕਾ ਪੈਂਦਾ ਹੁੰਦਾ ਥਣ ਹਵਾਨੇ ਵੱਲੋਂ, ਕਿਉਂਕਿ ਦੁੱਧ ਚੋਇਆ ਜਾਂਦਾ, ਉਹਨਾਂ ਪਸ਼ੂ ਦੁੱਧ ਪੈਦਾ ਕਰਦਾ ਨਹੀਂਗਾ। ਸੋ ਬੱਚਾ ਨਾਲ ਤੋਰਦੇ ਹਾਂ ਦੋਸਤੋ, ਕਿਉਂਕਿ ਮੱਝ ਤਾਜ਼ੀ ਸੂਈ ਹੈ ਤਾਂ ਬੱਚੇ ਦਾ ਤਿਉ ਪਸ਼ੂ ਜ਼ਿਆਦਾ ਕਰਦਾ। ਹਵਾਨਾ ਤੁਸੀਂ ਵੀਡੀਓ 'ਚ ਦੇਖ ਰਹੇ ਹੋਵੋਗੇ, ਹੁਣ ਵੀ ਆਕਾਰ ਚੰਗਾ ਦਿਸਦਾ। ਹਾਈਟ ਜਿਹੜੀ ਉਹ ਮੀਡੀਅਮ ਹਾਈਟ ਦੇ ਵਿੱਚ ਮੱਝ ਹੈ, ਪਰ ਵਜਨ ਫੁੱਲ ਹੈ, ਮਤਲਬ ਭਾਰੀ ਫੁੱਲ ਹੈ ਮੱਝ। ਥਣ ਵੀ ਮੋਟਾ ਲੱਗਾ ਇਹਦੇ, ਚੰਗਾ ਥਣ ਦਾ ਸਾਈਜ਼ ਹੈ। ਅੱਗੋਂ ਮਿਲਕ ਵੇਨ ਵੀ ਚੰਗੀ ਆਉਂਦੀ ਹੈ। ਬਾਕੀ ਜੋ ਚੀਜ਼ ਹੈ ਉਹ ਕਲੀਅਰ ਕੈਮਰੇ ਦੀ ਨਿਗਾਹ ਦੇ ਵਿੱਚ ਹੈ। ਜਿਹੜਾ ਵੀਰ ਖਰੀਦਣਾ ਚਾਹੂਗਾ ਉਹ ਆ ਕੇ ਪਾਸ ਕਰ ਲੂਗਾ। ਸੋ ਇਹਨੇ ਤੀਜੇ ਸੂਏ ਦੇ ਵਿੱਚ ਕੱਟੇ ਨੂੰ ਜਨਮ ਦਿੱਤਾ ਤੇ ਦੂਜੇ ਸੂਏ 'ਚ ਵੀ ਬੱਚਾ ਇਹਦਾ ਮੇਲ ਕਾਫੀ ਸੀ। ਇਹਦੇ ਤੋਂ ਤੁਸੀਂ ਬੱਚੇ ਨੀਲੀ ਰਾਵੀ ਨਸਲ ਦੇ ਵਧੀਆ ਲੈ ਸਕਦੇ ਹੋ। ਮਤਲਬ ਇਹ ਜ਼ਰੂਰ ਧਿਆਨ 'ਚ ਰੱਖਿਓ ਵੀ ਸੀਮਨ ਜਿਹੜਾ ਉਹਦੀ ਸਿਲੈਕਸ਼ਨ ਤੁਸੀਂ ਆਪਦੇ ਹਿਸਾਬ ਨਾਲ ਕਰਨੀ ਹੈ, ਕਿਹੜੇ ਬੁੱਲ ਦਾ ਸੀਮਨ ਲਵਾਉਣਾ ਚਾਹੀਦਾ ਜਿਹਦੇ ਨਾਲ ਇਹ ਤੁਹਾਡੇ ਕੋਲ ਬੱਚਾ ਪ੍ਰੋਪਰ ਮਾਰਕਿੰਗ 'ਚ ਦੇ ਜੇ। ਬਾਕੀ ਜਿਹੜਾ ਹੁਣ ਤਾਂ ਥਣ ਪਾਸ ਹੋਣਗੇ, ਤੇ ਜਿਹੜਾ ਵੀਰ ਪਸੰਦ ਕਰੇ ਉਹ ਆ ਕੇ ਦੇਖ ਸਕਦਾ। ਸੋ ਦੋਸਤੋ ਪਸਮਾ ਕਰਕੇ ਥਣ ਤਾਂ ਜ਼ਰੂਰ ਦਿਖਾ ਦਿੰਨੇ ਆ, ਪਰ ਸਾਡੇ ਜਿਹੜਾ ਮਾਲਵੇ ਦੀ ਜਦੋਂ ਗੱਲ ਕਰਦੇ ਆ ਨਾ, ਤਾਂ ਸਾਡੇ ਪਸ਼ੂ ਪਾਲਣ ਦਾ ਬਹੁਤਾ ਕੰਮ, ਖਾਸ ਕਰਕੇ ਜਿਹੜਾ ਦੁੱਧ ਚੁਆਈ ਵਾਲਾ ਕੰਮ, ਉਹ ਔਰਤਾਂ ਦੇ ਹਿੱਸੇ ਆਇਆ ਹੋਇਆ। ਮਤਲਬ ਮਾਲਵੇ 'ਚ ਜ਼ਿਆਦਾ ਘਰਾਂ ਦੀਆਂ ਔਰਤਾਂ ਜਿਹੜੀਆਂ ਉਹ ਪਸ਼ੂ ਚੋਂਦੀਆਂ। ਸੋ ਅਸੀਂ ਸਿਰਫ ਤੁਹਾਨੂੰ ਥਣਾਂ ਦੇ ਵਿੱਚੋਂ ਇਹ ਪਸਮਾ ਕਿੱਦਾਂ ਦਾ ਕਰਦੀ ਹੈ, ਉਹ ਸ਼ਾਮ ਦਾ ਟਾਈਮ ਆ ਉਹਦੇ ਕਰਕੇ ਦਿਖਾ ਦਿੰਨੇ ਆ, ਕਿਉਂਕਿ ਟਾਈਮ ਸਾਢੇ ਚਾਰ ਦੇ ਆਸ-ਪਾਸ ਦਾ ਹੈ। ਲੈ ਵੀ ਦੋਸਤੋ ਪਸਮਾ ਦੇ ਵਿੱਚ ਥਣ ਦੇਖ ਲਓ। ਦੁੱਧ ਵਾਲੇ ਪਸ਼ੂ ਦਾ ਅੰਦਾਜ਼ਾ ਉਹਦੇ ਥਣਾਂ ਤੋਂ ਹੀ ਹੋਣਾ ਹੁੰਦਾ, ਤੁਹਾਨੂੰ ਅੰਦਾਜ਼ਾ ਹੁੰਦਾ ਹੋਊਗਾ ਵੀ ਥਣ ਦਾ ਸਾਈਜ਼ ਕੀ ਹੈ। ਹੁਣ ਇਹ ਪਸਮਾ 'ਚ ਥਣ ਹੈ, ਕਿਉਂਕਿ ਅਸੀਂ ਮੈਂ ਪਹਿਲਾਂ ਹੀ ਦੱਸਤਾ ਵੀ ਪਸਮਾ ਤਾਂ ਲਵਾਂਗੇ, ਧਾਰਾਂ ਨਹੀਂ ਮਾਰ ਸਕਦੇ ਅਸੀਂ, ਕਿਉਂਕਿ ਮੈਂ ਪਹਿਲਾਂ ਹੀ ਦੱਸਿਆ ਵੀ ਉਹ ਘਰ 'ਚ ਜਿਹੜੀਆਂ ਭੈਣਾਂ ਉਹ ਜਿਹੜਾ ਪਸ਼ੂ ਪਾਲਣ ਦਾ ਕੰਮ, ਜਿਵੇਂ ਖਾਸ ਕਰਕੇ ਮਿਲਕਿੰਗ ਦਾ ਕੰਮ ਜਿਹੜਾ ਉਹਨਾਂ ਦੇ ਹਿੱਸੇ ਆਇਆ ਹੋਇਆ। ਸੋ ਜਿਹੜਾ ਵੀਰ ਖਰੀਦਣਾ ਚਾਹੂਗਾ ਉਹ ਆ ਕੇ ਚੋ ਲੂਗਾ, ਪਾਸ ਕਰ ਲੂਗਾ। ਇਹ ਮੱਝ ਵਿਕਾਊ ਆ ਤੇ ਇੱਕ ਲੱਖ ਪੈਂਤੀ ਹਜ਼ਾਰ ਰੇਟ ਹੈ। ਡਿਮਾਂਡ ਇੱਕ ਵਾਰ ਤੁਹਾਨੂੰ ਦੱਸਤੀ ਹੈ, ਮਾਨਤਾਨ ਵਿੱਚੋਂ ਹੋ ਜਾਊਗਾ। ਸੋ ਉਹਦੇ ਲਈ ਜ਼ਰੂਰੀ ਹੈ ਵੀ ਆ ਕੇ ਦੇਖੋ, ਪਾਸ ਕਰੋ। ਜਿਹਨੂੰ ਖਾਸ ਕਰਕੇ ਜੇ ਕੋਈ ਨੀਲੀ ਰਾਵੀ ਵਾਲਾ ਸ਼ੌਂਕ ਰੱਖਦਾ, ਮੈਂ ਪਿਓਰ ਨਹੀਂ ਕਹੂੰਗਾ, ਪਰ ਤੁਸੀਂ ਗ੍ਰੇਡਡ ਮੱਝ ਖਰੀਦ ਲਓਗੇ ਤਾਂ ਨੀਲੀ ਦੇ ਬੱਚੇ ਜ਼ਰੂਰ ਲੈ ਸਕਦੇ ਹੋ ਚੰਗੇ ਬੁੱਲ ਦਾ ਸੀਮਨ ਵਰਤਣ ਤੋਂ ਬਾਅਦ 'ਚ। ਸੋ ਅੱਜ ਦੀ ਵੀਡੀਓ 'ਚ ਫਿਲਹਾਲ ਇੱਕ ਹੀ ਮੱਝ ਸੀ। ਧੰਨਵਾਦ ਦੋਸਤੋ ਇਸ ਵੀਡੀਓ ਨੂੰ ਦੇਖਣ ਲਈ।